A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜੋ ਪੋਸਟ ਆਫਿਸ ਹੈ ਕੁਰਾਲੀ ਦੇ ਵਿੱਚ, ਸੋ ਇਹਨਾਂ ਦੇ ਵੱਲੋਂ ਇੱਕ ਸਰਬੱਤ ਦੇ ਭਲੇ ਲਈ ਇੱਕ ਸਰਬ ਸਾਂਝਾ ਅਖੰਡ ਪਾਠ ਹਰ ਸਾਲ ਕਰਵਾਇਆ ਜਾਂਦਾ ਹੈ। ਸੋ ਅੱਜ ਵੀ ਇਹ ਸਾਲਾਨਾ ਜੋ ਸਰਬ ਸਾਂਝਾ ਅਖੰਡ ਪਾਠ ਕਰਵਾਇਆ ਗਿਆ, ਇੱਥੇ ਕੀਰਤਨ ਗੁਰਬਾਣੀ ਚੱਲੀ ਹੈ ਅਤੇ ਲੋਕ ਸ਼ਰਧਾ ਭਾਵਨਾ ਦੇ ਨਾਲ ਇੱਥੇ ਸੇਵਾ ਵੀ ਕਰ ਰਹੇ ਨੇ, ਲੰਗਰ ਵੀ ਚੱਲੇ ਨੇ। ਤੇ ਆਓ ਤੁਹਾਨੂੰ ਦਿਖਾਉਂਦੇ ਆ ਜਾਣਕਾਰੀ ਅਤੇ ਪਹਿਲਾਂ ਆਪਾਂ ਗੱਲਬਾਤ ਵੀ ਕਰਦੇ ਹਾਂ ਜੋ ਪ੍ਰਬੰਧਕ ਨੇ, ਜਿਨ੍ਹਾਂ ਦੇ ਵੱਲੋਂ ਇਹ ਕਰਵਾਇਆ ਗਿਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ। ਜੱਗੀ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਜਿਹੜਾ ਸਾਲਾਨਾ ਸਮਾਗਮ ਕੀਤਾ ਜਾਂਦਾ ਹੈ ਤੁਹਾਡੇ ਡਾਕਖਾਨੇ ਦੇ ਮਹਿਕਮੇ ਵੱਲੋਂ, ਸੋ ਕੀ ਕਹੋਗੇ ਇਹਦੇ ਬਾਰੇ? ਮਤਲਬ ਕਿ ਤੁਸੀਂ ਹਰ ਸਾਲ ਇਹ ਸੇਵਾ ਕਰਦੇ ਹੋ।
ਦੇਖੋ ਜੀ, ਇਹ ਸਾਡੇ ਜਿਹੜੇ ਰਿਟਾਇਰਮੈਂਟ ਪੁਰਾਣੇ ਬੰਦੇ ਆ ਨਾ ਜੀ, ਜਿੱਦਾਂ ਸਰਦਾਰ ਰਜਿੰਦਰ ਸਿੰਘ ਹੋਏ, ਸੁਰਮੁਖ ਸਿੰਘ, ਗੁਰਮੇਲ ਸਿੰਘ, ਸੁਰਿੰਦਰ ਸਿੰਘ, ਆਪਣੇ ਗੁਰਨਾਮ ਸਿੰਘ, ਇਹਨਾਂ ਨੇ ਸ਼ੁਰੂ ਕਰਿਆ ਬਹੁਤ ਪੁਰਾਣਾ, 2000 ਤੇ ਪਹਿਲਾਂ ਦਾ ਹੈ, ਤਕਰੀਬਨ ਇਹਨੂੰ 27-28 ਸਾਲ ਹੋ ਗਏ ਲਗਾਤਾਰ ਚੱਲਦੇ ਨੂੰ ਅਖੰਡ ਪਾਠ ਨੂੰ ਜੀ। ਤੇ ਉਸੇ ਤਰ੍ਹਾਂ ਸੇਵਾ ਚੱਲ ਰਹੀ ਹੈ, ਹਰੇਕ ਸਾਲ ਪਾਠ ਕਰਾਉਂਦੇ ਜੀ। ਬਾਬਾ ਜੀ ਦੀ ਕਿਰਪਾ ਨਾਲ ਇਸੀ ਹੁੰਦੀ ਰਹੇ ਕਿਰਪਾ ਜੀ।
ਜੀ।
ਹਾਂਜੀ।
ਹਾਂਜੀ ਵੀਰ ਜੀ, ਕੀ ਕਹਿਣਾ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਡਿਪਾਰਟਮੈਂਟ ਆਫ ਪੋਸਟ ਵੱਲੋਂ ਕਰਵਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਜੀ ਦਾ ਸੰਪੂਰਨ ਭੋਗ ਪਾਇਆ ਗਿਆ ਹੈ, ਜਿਸ ਵਿੱਚ ਡਿਪਾਰਟਮੈਂਟ ਤੋਂ ਰਿਟਾਇਰ ਸਾਥੀ ਅਤੇ ਜੋ ਮੌਜੂਦਾ ਸਾਥੀ ਆ, ਸਾਰਿਆਂ ਨੇ ਹਾਜ਼ਰੀ ਭਰਵਾਈ ਹੈ। ਤੋ ਇਸ ਦੇ ਨਾਲ ਨਾਲ ਜੋ ਕੁਰਾਲੀ ਦੀ ਲੋਕਲ ਸੰਗਤ ਹੈ, ਇਸ ਨੇ ਵੀ ਵੱਧ ਚੜ੍ਹ ਕੇ ਇੱਥੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਹਾਜ਼ਰੀਆਂ ਲਗਵਾਈਆਂ ਹਨ। ਤੋ ਇਹ ਜੋ ਅਸੀਂ ਪਾਠ ਕਰਵਾਉਂਦੇ ਆ, ਕਾਫੀ ਦੇਰ ਤੋਂ ਲਗਾਤਾਰ ਚੱਲਦਾ ਆ ਰਿਹਾ, ਉਹ ਸਰਬੱਤ ਦੇ ਭਲੇ ਲਈ ਹੀ ਕਰਵਾ ਰਿਹਾ, ਨਾ ਕਿ ਇਕੱਲਾ ਆਪਣੇ ਪੋਸਟ ਆਫਿਸ ਦੇ ਸਟਾਫ ਦੇ ਲਈ, ਸਰਬੱਤ ਦੇ ਭਲੇ ਲਈ ਕਰਵਾ ਰਿਹਾ। ਤੋ ਵਾਹਿਗੁਰੂ ਜੀ ਅੱਗੇ ਰਿਕੁਐਸਟ ਕਰਦੇ ਆ ਕਿ ਕਿਰਪਾ ਕਰਨ ਕਿ ਵੀ ਜੋ ਸੰਗਤਾਂ ਆਈਆਂ, ਉਹਨਾਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨੀ, ਸਿਹਤਾਂ ਤੰਦਰੁਸਤ ਰੱਖਣੀਆਂ, ਚੜ੍ਹਦੀ ਕਲਾ ਵਿੱਚ ਰੱਖਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਕੁਲਵਿੰਦਰ ਜੀ, ਕੀ ਕਹਿਣਾ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਇਹ ਸਮੂਹ ਸਾਧ ਸੰਗਤ ਕੁਰਾਲੀ ਦੀ ਸੰਗਤ ਵੱਲੋਂ, ਪੋਸਟਲ ਡਿਪਾਰਟਮੈਂਟ ਵੱਲੋਂ ਸਰਬ ਸਾਂਝਾ ਅਖੰਡ ਪਾਠ ਰਖਵਾਇਆ ਗਿਆ, ਜਿਹਦੇ ਕਿ ਅੱਜ ਭੋਗ ਪਾਏ ਗਏ ਨੇ ਜੀ। ਆਪਾਂ ਪ੍ਰਧਾਨ ਜੀ ਨੇ, ਜਗਜੀਤ ਜੀ ਨੇ ਦੱਸੇ ਦਿੱਤਾ ਤੁਹਾਨੂੰ ਸਾਰਾ ਡਿਟੇਲ 'ਚ ਤੇ ਪਰਵਿੰਦਰ ਜੀ ਨੇ। ਤੇ ਆਪਾਂ ਇੱਥੇ ਪਹੁੰਚੀ ਕੁਰਾਲੀ ਦੀ ਸਾਧ ਸੰਗਤ ਦਾ ਅਤੇ ਸਮੂਹ ਪੋਸਟਲ ਸਟਾਫ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਥੇ ਪਹੁੰਚਣ ਤੇ ਨਿੱਘਾ ਸਵਾਗਤ ਹੈ ਜੀ। ਵਾਹਿਗੁਰੂ ਸਭ ਨੂੰ ਖੁਸ਼ੀਆਂ ਦੇਵੇ, ਸਰਬੱਤ ਦਾ ਭਲਾ ਹੋਵੇ
ਜੀ।
ਹਿਮਾਚਲ ਵਾਲਾ ਗੋਲਡ ਮੈਡਲਿਸਟ ਢਾਡੀ ਜਥਾ ਆਪਦੇ ਸਾਹਮਣੇ ਹੈ।
ਓ ਸਿੱਖ ਚੱਕ ਰਾਮਦਾਸ ਵਿੱਚ ਆਣ ਕੇ
ਸੇਵਾ ਨੂੰ ਕਮਾਉਣ ਲੱਗੇ।
ਚੱਕ ਰਾਮਦਾਸ ਵਿੱਚ ਆਣ ਕੇ ਸੇਵਾ ਨੂੰ ਕਮਾਉਣ ਲੱਗਿਆ। ਉਹ ਸਿੱਧੂ ਗੋਤ ਪਿੰਡ ਵਿੰਝੋ ਦਾ ਨਿਵਾਸੀ ਸੀ।
ਸਿੱਧੂ ਗੋਤ ਪਿੰਡ ਵਿੰਝੋ ਦਾ ਨਿਵਾਸੀ ਸੀ।
ਗੁੰਮ ਹੋਈ ਉਹਦੇ ਚਿਹਰੇ ਉੱਤੋਂ ਹਾਸੀ ਸੀ।
ਗੁੰਮ ਹੋਈ ਉਹਦੇ ਚਿਹਰੇ ਉੱਤੋਂ ਹਾਸੀ ਸੀ।
ਛਾਈ ਰਹਿੰਦੀ ਹਰ ਵੇਲੇ ਹੀ ਉਦਾਸੀ ਸੀ।
ਛਾਈ ਰਹਿੰਦੀ ਹਰ ਵੇਲੇ ਹੀ ਉਦਾਸੀ ਸੀ।
ਘਰ ਵਿੱਚ ਉੱਚੀ ਸੁੱਚੀ ਜਾਣ ਕੇ।
ਸੇਵਾ ਨੂੰ ਕਮਾਉਣ ਲੱਗਿਆ।
ਚੱਕ ਰਾਮਦਾਸ ਵਿੱਚ ਆਣ ਕੇ।
ਸੇਵਾ ਨੂੰ ਕਮਾਉਣ ਲੱਗਿਆ।
ਪਿੰਡ ਵਿੱਚ ਉਹਦਾ ਸ਼ਾਹੀ ਠਾਠ ਸੀ।
ਮਨ ਦੁਨੀਆ ਦੇ ਸੁੱਖਾਂ ਤੋਂ ਉਚਾਟ ਸੀ।
ਭਾਵੇਂ ਪਿੰਡ ਵਿੱਚ ਉਹਦਾ ਸ਼ਾਹੀ ਠਾਠ ਸੀ।
ਭਾਵੇਂ ਪਿੰਡ ਵਿੱਚ ਉਹਦਾ ਸ਼ਾਹੀ ਠਾਠ ਸੀ।
ਮਨ ਦੁਨੀਆ ਦੇ ਸੁੱਖਾਂ ਚੋਂ ਉਚਾਟ ਸੀ।
ਮਨ ਦੁਨੀਆ ਦੇ, ਮਨ ਦੁਨੀਆ ਦੇ, ਮਨ ਦੁਨੀਆ ਦੇ ਸੁੱਖਾਂ ਤੋਂ ਉਚਾਟ ਸੀ।
ਇੱਕੋ ਪੁੱਤਰ ਦੀ ਉਹਨੂੰ ਬਸ ਘਾਟ ਸੀ।
ਇੱਕ ਪੁੱਤਰ ਦੀ ਉਹਨੂੰ ਬਸ ਘਾਟ ਸੀ।
ਲੋਕਾਂ ਵਿੱਚ ਟੁੰਬਾਂ ਲੰਬੀ ਤਾਣ ਕੇ।
ਸੇਵਾ ਨੂੰ ਕਮਾਉਣ ਲੱਗਿਆ।
ਇੱਕ ਚੱਕ ਰਾਮਦਾਸ ਵਿੱਚ ਆਣ ਕੇ।
ਸੇਵਾ ਨੂੰ ਕਮਾਉਣ ਲੱਗਿਆ।